ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਹੈਗਾ ਜੀ 26 ਜਨਵਰੀ ਅੱਜ, ਤੇ ਅੱਜ ਧੰਨ ਧੰਨ ਬਾਬਾ ਦੀਪ ਸਿੰਘ ਜੀ, ਸ਼ਹੀਦ ਬਾਬਾ ਦੀਪ ਸਿੰਘ ਜੀ ਨੂੰ ਆਪਾਂ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਵੀ ਕਹਿੰਦੇ ਆ।
ਸ਼ਹੀਦ, ਹਾਂਜੀ ਹਾਂਜੀ,
ਅੱਜ ਉਹਨਾਂ ਦਾ ਅੱਜ ਜਨਮ ਦਿਹਾੜਾ ਆ ਤੇ ਸਾਡੇ ਵੱਲੋਂ ਸਾਡੇ ਜਿਹੜੇ ਵਿਊਅਰ ਦੇਖ ਰਹੇ ਆ ਸਾਨੂੰ, ਸਾਡੇ ਸਬਸਕ੍ਰਾਈਬਰ ਸਾਨੂੰ ਦੇਖ ਰਹੇ ਆ, ਤੇ ਉਹਨਾਂ ਨੂੰ ਸਾਡੇ ਵੱਲੋਂ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ।
ਲੱਖ ਲੱਖ ਵਧਾਈਆਂ ਹੋਵਣ ਜੀ। ਸੋ ਦੋਸਤੋ, ਇੱਕ ਵਾਰੀ ਫਿਰ ਤੋਂ ਸਵਾਗਤ ਹੈ ਸਾਡੇ ਅੱਜ ਦੇ ਨਵੇਂ ਵਲੌਗ ਦੇ ਵਿੱਚ। ਸਦਾ ਹੱਸਦੇ ਰਹੋ ਤੇ ਸਦਾ ਵਸਦੇ ਰਹੋ, ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ।
ਵਸਦੇ ਰਹੋ ਜੀ।
ਦੋਸਤੋ, ਅੱਜ ਸਾਡੇ ਮਹੱਲੇ ਦੇ ਵਿੱਚੋਂ ਹੀ ਮੁੰਡਾ ਇੱਕ ਅਮਰੀਕਾ ਗਿਆ ਤੇ ਉਹਨਾਂ ਨੇ ਪਰਿਵਾਰ ਵੱਲੋਂ ਲੰਗਰ ਇਸੇ ਹੀ ਖੁਸ਼ੀ ਵਿੱਚ ਚਾਹ ਦਾ ਲੰਗਰ ਲਗਾਇਆ। ਧੰਨ ਧੰਨ ਬਾਬਾ ਦੀਪ ਸਿੰਘ ਜਨਮ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਤੇ ਬਾਹਰ ਜਾਣ ਦੀ ਖੁਸ਼ੀ ਵਿੱਚ ਲੰਗਰ ਲਗਾਇਆ ਹੋਇਆ ਚਾਹ ਦਾ ਦੋਸਤੋ। ਤੇ ਮੈਂ ਜਾਊਂਗਾ ਹੁਣ ਉੱਥੇ, ਨਾਲੇ ਚਾਹ ਦਾ ਲੰਗਰ ਛਕਾਂਗੇ, ਨਾਲੇ ਆਪਾਂ ਤੁਹਾਨੂੰ ਵੀ ਦਿਖਾਵਾਂਗੇ ਸੰਗਤਾਂ ਕਿੱਦਾਂ ਸੇਵਾ ਕਰ ਰਹੀਆਂ ਤੇ ਚਾਹ ਦੇ ਲੰਗਰ ਛਕ ਰਹੀਆਂ ਜੀ। ਤੇ ਸਰਬ, ਆਪਾਂ ਹੁਣ ਅੱਜ ਕੀ ਕੀ ਕਰਨਾ? ਅੱਜ ਆਪਾਂ ਸਾਡੇ ਘਰ ਗੈਸਟ ਵੀ ਆਉਣੇ ਆ ਨਾ।
ਹਾਂਜੀ, ਗੈਸਟ ਆਉਣੇ ਆ ਤੇ ਪਹਿਲਾਂ ਮੈਂ ਆਪਣੇ ਘਰ ਨੀਟ ਐਂਡ ਕਲੀਨ ਕਰਾਂਗੀ ਚੰਗੀ ਤਰ੍ਹਾਂ, ਹਾਂਜੀ ਸਫਾਈਆਂ ਕਰਾਂਗੀ ਤੇ ਫਿਰ ਉਹਨਾਂ ਦਾ ਤੁਸੀਂ ਅੱਜ ਸ਼ਹਿਰ ਵੀ ਜਾਣਾ ਹੈਗਾ।
ਹਾਂ, ਪਹਿਲਾਂ ਸਫਾਈਆਂ ਕਰਨ ਵਾਲੀਆਂ ਜੀ। ਆਹ ਦੇਖੋ ਕਿੱਦਾਂ ਖਲਾਰਾ ਪਿਆ ਹੋਇਆ। ਹਾਂ, ਮੈਂ ਬਾਜ਼ਾਰ ਵੀ ਜਾਣਾ ਸਮਾਨ ਲੈਣ ਵਾਸਤੇ।
ਹਾਂਜੀ।
ਤੇ ਹੁਣ ਆਪਾਂ ਸਰਵ ਕਰੀਏ, ਫਿਰ ਵਲੌਗ ਸਟਾਰਟ ਕਰ ਦਈਏ, ਫਿਰ ਜਾਈਏ ਆਪਾਂ।
ਹਾਂਜੀ ਜੀ।
ਚਲੋ ਠੀਕ ਆ ਦੋਸਤੋ, ਮੈਂ ਚੱਲਦਾ ਉੱਥੇ ਫਿਰ ਜਿੱਥੇ ਲੰਗਰ ਲੱਗਾ ਹੋਇਆ ਤੇ ਕਰਦੇ ਉੱਥੇ ਆਪਾਂ ਜਾ ਕੇ ਸੰਗਤਾਂ ਦੇ ਦਰਸ਼ਨ।
ਦਰਸ਼ਨ।
ਸੋ ਅਸੀਂ ਹੁਣ ਪਹੁੰਚ ਚੁੱਕੇ ਹਾਂ ਜੀ ਜਿੱਥੇ ਲੰਗਰ ਚੱਲ ਰਿਹਾ ਜੀ, ਚਾਹ ਦੀ ਸੇਵਾ ਚੱਲ ਰਹੀ ਹੈ ਨਾਲ ਪਕੌੜਿਆਂ ਦੀ। ਆਹ ਹੈਗਾ ਜੀ ਮੁੰਡਾ ਸੌਰਵ, ਇਹਦੇ ਭਰਾ ਜਿਹੜਾ ਹੈਗਾ ਵੱਡਾ ਜੀ ਬਾਹਰ ਗਿਆ ਹੋਇਆ USA, ਜਿਵੇਂ ਕਿ ਤੁਹਾਨੂੰ ਦੱਸਿਆ ਹੈਗਾ। ਇਹਨਾਂ ਦੇ ਵੱਲੋਂ, ਇਹਨਾਂ ਦੇ ਸਾਰੇ ਪਰਿਵਾਰ ਵੱਲੋਂ ਲੰਗਰ ਚੱਲ ਰਿਹਾ ਚਾਹ ਦਾ, ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀ ਖੁਸ਼ੀ ਅੰਦਰ। ਸੋ ਤੁਸੀਂ ਦੇਖ ਸਕਦੇ, ਤੁਹਾਨੂੰ ਦੱਸ ਦਈਏ ਚਾਹ ਦੇ ਲੰਗਰ ਦੀ ਸੇਵਾ ਬਾਹਰ ਰੋਡ 'ਤੇ ਚੱਲ ਰਹੀ। ਸਾਡੇ ਬਿੱਟੂ ਭਾਜੀ ਹੁਣੇ ਆ ਗਏ, ਇਹਨਾਂ ਦੇ ਪਰਿਵਾਰ ਵੱਲੋਂ ਲੰਗਰ ਜਿਹੜਾ ਚੱਲ ਰਿਹਾ ਹੈਗਾ ਧੰਨ ਧੰਨ ਬਾਬਾ ਦੀਪ ਸਿੰਘ ਜਨਮ ਦਿਹਾੜੇ ਦੀ ਖੁਸ਼ੀ ਅੰਦਰ ਜੀ। ਸੰਗਤਾਂ ਲੰਗਰ ਛਕ ਰਹੀਆਂ ਜੀ ਅੱਗੇ ਤੇ ਮੇਨ ਰੋਡ 'ਤੇ ਲੰਗਰ ਲਗਾਇਆ ਹੋਇਆ, ਤੁਹਾਨੂੰ ਦੱਸਦੇ ਹਾਂ ਆਪਾਂ, ਦਿਖਾਉਂਦੇ ਹਾਂ ਜੀ। ਪਕੌੜਿਆਂ ਦਾ ਲੰਗਰ ਚੱਲ ਰਿਹਾ, ਸੇਵਾਦਾਰ ਸੇਵਾ ਕਰਦੇ ਪਏ ਆ ਜੀ ਬੜੀ ਸ਼ਰਧਾ ਨਾਲ। ਧੰਨ ਧੰਨ ਬਾਬਾ ਦੀਪ ਸਿੰਘ ਜੀ ਨੂੰ ਯਾਦ ਕਰਦੇ ਹੋਏ, ਜਨਮ ਦਿਹਾੜੇ ਨੂੰ ਯਾਦ ਕਰਦੇ ਹੋਏ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੂੰ ਨਮਸਕਾਰ ਹੈ ਜੀ। ਇਹਨਾਂ ਵੱਲੋਂ ਚਾਹ ਦਾ ਲੰਗਰ ਚੱਲ ਰਿਹਾ ਜੀ ਪੂਰੇ ਪਰਿਵਾਰ ਵੱਲੋਂ।
ਚਾਹ ਪਕੌੜਿਆਂ ਦੇ ਲੰਗਰ ਛਕ ਕੇ ਜਾਣਾ ਬਾਬਾ ਜੀ, ਚਾਹ ਪਕੌੜਿਆਂ ਦੇ ਲੰਗਰ ਗਰਮਾ ਗਰਮ।
ਚਾਹ ਦਾ ਲੰਗਰ ਛਕ ਕੇ ਜਾਣਾ ਜੀ ਸੰਗਤ ਜੀ, ਚਾਹ ਦਾ ਲੰਗਰ ਛਕ ਕੇ ਜਾਣਾ ਜੀ। ਆਵਾਜ਼ਾਂ ਮਾਰ ਮਾਰ ਕੇ ਗੁਰੂ ਕੀਆਂ ਸੰਗਤਾਂ ਨੂੰ ਲੰਗਰ ਛਕਾਇਆ ਜਾ ਰਿਹਾ ਜੀ। ਸੇਵਾਦਾਰ ਬੜੇ ਹੀ ਪ੍ਰੇਮ ਨਾਲ ਸੇਵਾ ਕਰਦੇ ਪਏ ਆ ਜੀ ਅਤੇ ਸੰਗਤਾਂ ਬੜੇ ਪ੍ਰੇਮ ਨਾਲ ਪਕੌੜੇ ਛਕ ਰਹੀਆਂ, ਚਾਹ ਛਕ ਰਹੀਆਂ ਜੀ। ਦੇਖੋ ਜੀ, ਅਤੁੱਟ ਲੰਗਰ ਵਰਤ ਰਿਹਾ ਜੀ ਗੁਰੂ ਸਾਹਿਬ ਜੀ ਦੀ ਕਿਰਪਾ ਸਦਕਾ ਅਤੁੱਟ ਲੰਗਰ। ਕੋਈ ਮੇਰਾ ਵੀਰ ਕਿਤੋਂ ਆਇਆ, ਕੋਈ ਵੀਰ ਕਿਤੋਂ ਆਇਆ ਜੀ, ਕੋਈ ਸ਼੍ਰੀਨਗਰ ਤੋਂ ਵੀ ਆਈਆਂ ਸੰਗਤਾਂ ਇੱਥੇ, ਕਸ਼ਮੀਰ ਤੋਂ ਵੀ ਆ। ਦੇਖੋ ਤੁਸੀਂ ਦੇਖ ਸਕਦੇ ਹੋ ਜੀ ਵੀਡੀਓ ਦੇ ਵਿੱਚ, ਦੂਰੋਂ ਦੂਰੋਂ ਜਿਹਦੀ ਜਿਹਦੀ ਕਿਸਮਤ 'ਚ ਚਾਹ ਦਾ ਲੰਗਰ, ਪਕੌੜਿਆਂ ਦਾ ਲੰਗਰ ਲਿਖਿਆ ਜੀ, ਉਹ ਛਕ ਰਿਹਾ ਬੈਠ ਕੇ ਆਰਾਮ ਨਾਲ। ਦੇਖੋ ਜੀ, Kashmir ਤੋਂ ਵੀ ਆਏ ਆ ਜੀ, ਸ਼੍ਰੀਨਗਰ ਤੋਂ, ਅਲੱਗ-ਅਲੱਗ ਜਗ੍ਹਾ ਤੋਂ ਆ ਕੇ ਸੰਗਤਾਂ ਲੰਗਰ ਛਕ ਰਹੀਆਂ ਜੀ ਤੇ ਸੇਵਾ ਕਰਨ ਵਾਲੇ ਸੇਵਾ ਦੀ ਡਿਊਟੀ ਨਿਭਾ ਰਹੇ ਜੀ ਆਪਣੀ। ਤੇ ਦੋਸਤੋ, ਆਪਾਂ ਤੁਹਾਨੂੰ ਦਰਸ਼ਨ ਕਰਾ ਦਿੱਤੇ ਸੰਗਤਾਂ ਦੇ ਤੇ ਮੈਂ ਹੁਣ ਚੱਲਦਾ ਘਰ ਤੇ ਘਰ ਜਾ ਕੇ ਫਿਰ ਅਗਲਾ ਪ੍ਰੋਗਰਾਮ ਦੇਖਦੇ ਹਾਂ ਕੀ ਹੁੰਦਾ ਜੀ। ਤੁਹਾਨੂੰ ਮੈਂ ਮਿਲਦਾ ਹੁਣ ਘਰ ਜਾ ਕੇ ਜੀ।
ਮੈਂ ਹੁਣ ਘਰ ਆ ਚੁੱਕਾ ਜੀ, ਆਪਾਂ ਦਰਸ਼ਨ ਕਰ ਰਹੇ ਹਾਂ, ਨਾਲ ਚਾਹ ਦਾ ਲੰਗਰ ਵੀ ਛਕਾਇਆ, ਪਕੌੜੇ ਵੀ ਛਕਾਇਆ ਜੀ। ਬੜੀ ਧੂਮਧਾਮ ਨਾਲ, ਬੜੀ ਸ਼ਰਧਾ ਨਾਲ ਬਾਬਾ ਦੀਪ ਸਿੰਘ ਜਨਮ ਦਿਹਾੜਾ ਮਨਾਇਆ ਜਾ ਰਿਹਾ ਜੀ। ਇਹ ਵੀਡੀਓ 26 ਤਰੀਕ ਤੋਂ ਬਾਅਦ ਆਊਗੀ, ਅੱਜ 26 ਤਰੀਕ ਹੈ, ਤੁਹਾਨੂੰ ਵੀਡੀਓ ਬਾਅਦ ਚ ਮਿਲੂਗੀ। ਤਾਂ ਸੋ ਦੋਸਤੋ, ਗੁਰਦੁਆਰਾ ਸਾਹਿਬ ਸਾਡੇ ਪ੍ਰੋਗਰਾਮ ਹੈ ਤੇ ਸਾਡੀ ਵੀਡੀਓ 'ਚ ਤੁਸੀਂ ਬਣੇ ਰਹੋ ਇਸੇ ਤਰ੍ਹਾਂ। ਤੇ ਮੈਂ ਹੁਣ ਘਰ ਆ ਚੁੱਕਾ ਤੇ ਮੈਂ ਹੁਣ ਚੱਲਾਂ ਬਾਜ਼ਾਰ ਨੂੰ, ਥੋੜ੍ਹਾ ਬਹੁਤਾ ਸਮਾਨ ਲੈ ਕੇ ਆਉਣਾ। ਤੁਹਾਨੂੰ ਪਤਾ ਜਿੱਦਾਂ ਗੈਸਟ ਵੀ ਆਣੇ ਸਾਡੇ ਘਰ ਤੇ ਆਪਾਂ ਉਹਨਾਂ ਦਾ ਚਾਹ ਦਾ ਸਮਾਨ ਲੈ ਕੇ ਆਈਏ ਥੋੜ੍ਹਾ ਬਹੁਤਾ ਜੀ।
ਫਾਈਨ, ਸਾਡੇ ਪ੍ਰਾਹੁਣੇ ਆ ਚੁੱਕੇ ਆ ਤੇ ਤਾਈ ਮੱਥਾ ਟੇਕਦੀ ਆ। ਸਾਡੇ ਤਾਈ ਜੀ, ਕੀ ਗੱਲ ਹੋਈ? ਚਿਰ ਬਾਅਦ ਮਿਲੇ ਤਾਂ ਰੋਣ ਲੱਗ ਗਏ ਆ ਹੈਂ? ਆਹ ਦੇਖੋ ਜੀ, ਦਿਓਰ ਭਰਜਾਈ ਦਾ ਪਿਆਰ ਦੇਖੋ ਇੱਧਰ। ਐਵਲੀਨ
ਉਹ ਵੀ ਰੋਣ ਲੱਗ ਪਈ ਆ।
ਓ ਹੋ ਹੋ ਹੋ, ਇਹ ਵੀ ਰੋਣ ਆ ਕੇ ਗਈ ਆ।
ਉਹ ਵੀ ਰੋਲਾ ਵੀ ਲੈ ਲੈ।
ਚਲੋ ਦੋਸਤੋ, ਪਹਿਲਾਂ ਇਹਨਾਂ ਨੂੰ ਚਾਹ ਪਾਣੀ ਦਿੰਦੇ ਆ, ਫਿਰ ਤੁਹਾਨੂੰ ਮਿਲਦੇ ਆ ਚਾਹ ਪਾਣੀ ਤੇ ਜੀ।
ਇਹਨੇ ਵੀ ਪਾਪੇ ਨੂੰ ਦੇਖਿਆ ਨਹੀਂ। ਲੈ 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 ਬੀਬੀ।
ਖਵਾ ਦੇ, ਖਵਾ ਦੇ, ਮੈਂ ਖਵਾ ਖਵਾ ਦੇ।
ਲੈ ਆ ਤਾਂ ਖਾ ਲਓ ਤਾਈ ਜੀ,
ਤਾਈ ਹੁਣੀ ਪਿੰਨੀਆਂ ਨਹੀਂ ਖਾਂਦੇ ਪਿਆ। ਦੇਖੋ ਜੀ, ਆਹ ਗੈਸਟ ਸਾਡੇ ਆ ਗਏ ਆ ਜੀ, ਸਾਡੇ ਤਾਇਆ ਜੀ ਦਾ ਮੁੰਡਾ ਜੀ, ਬਾਹਰੋਂ ਆਇਆ ਜਰਮਨੀ ਤੋਂ।
ਤੁਹਾਡਾ ਗਲਾ ਕਿੱਦਾਂ ਹੋਰ ਖਰਾਬ ਹੋ ਗਿਆ ਲੱਗਦਾ।
ਹੈਲੋ ਕਰਦੇ ਵੀ ਮੈਂ ਸਾਡੇ ਸਬਸਕ੍ਰਾਈਬਰ ਨੂੰ।
ਹੈਲੋ।
ਹਾਂਜੀ, ਪੁੱਛ ਲਓ ਹਾਲ ਚਾਲ ਠੀਕ ਠਾਕ ਆ?
ਠੀਕ ਆ।
ਠੀਕ ਆ।
ਉਹ ਉਧਰ ਦੇਖੋ ਕਿੱਦਾਂ ਬਾਹਾਂ ਕੱਢਣ ਡਈ ਹੈ, ਉਹਨੂੰ ਚਾਹ ਦਿੰਨੀ ਆ।
ਆਹ ਗੁੜੀਆ ਦੇਖੋ, ਲਓ ਜੀ, ਖਾਲਾ ਖਾਲਾ, ਸ਼ਾਬਾਸ਼। ਦੇਖੋ, ਆਪਣੀ ਚਾਹ ਛੱਡ ਕੇ ਤੇ ਆਪਣੀ ਕੁੜੀ ਨੂੰ ਖਵਾਉਣ ਲੱਗਾ ਹਨਾ। ਪਿਆਰ ਆ ਨਾ ਪਾਪਾ ਦਾ। Very ਗੁੱਡ।
ਲੈ ਲੈ।
ਪਿੰਨੀਆਂ ਖਾ ਲਾ ਤੂੰ ਪਿੰਨੀਆਂ।
ਇਹ ਪਿੰਨੀਆਂ, ਪਿੰਨੀਆਂ ਜੀ, ਪਿੰਨੀਆਂ।
ਆਹੋ, ਠੀਕ ਹੈ, ਠੀਕ ਹੈ।
ਇਹ ਵਧੀਆ ਚੀਜ਼ ਹੈ ਨਿਆਣਿਆਂ
ਆਹ ਦੇਖੋ ਤਾਈ ਜੀ, ਤਾਈ ਜੀ ਪੀਂਦੇ ਪਏ ਕੌਫੀ?
ਇਹ ਤਾਈ ਸਾਡੀ।
ਹਾਂ, ਵਿੱਕੀ ਵਿੱਕੀ, ਹਾਂ ਵਿੱਕੀ ਵਿੱਕੀ। ਹਾਂਜੀ,
ਆ ਲਓ ਹੋਰ ਕੌਫੀ।
ਹੈਲੋ ਜੀ, thank you ਜੀ, ਤੁਸੀਂ ਬੋਲੇ।
ਮੰਮਾ ਤੁਸੀਂ ਬਹਿ ਜਾਓ ਇੱਥੇ। ਅਮਨ ਮੰਮਾ ਨੂੰ ਕਰ
ਬੈਠੋ ਬੈਠੋ ਜੀ, ਬੈਠੋ। ਚਾਹ ਪਾਣੀ ਚੱਲ ਰਿਹਾ ਜੀ। ਤੇ ਮੰਮੀ ਤੁਸੀਂ ਉਧਰ ਬਹਿ ਜਾਓ ਮੰਮੀ।
ਖਾ ਲਓ ਜੀ ਨਾ, ਹੋਰ ਵੀ ਪਈ ਹੈ।
ਹਾਂ ਕਾਕੇ, ਐਵਲੀਨ, ਐਵਲੀਨ ਕੌਰ ਨਾਮ ਹੀ ਦੱਸ ਦਈਏ ਜੀ, ਇਹਦਾ ਨਾਂ ਜੀ ਐਵਲੀਨ ਕੌਰ।
ਮੰਮਾ ਲੈ ਲਓ।
ਇੱਧਰ ਵੇਖ, ਇੱਧਰ ਵੇਖ ਕਾਕੇ।
ਐਵਲੀਨ
ਹਾਂ, ਪਿੰਨੀਆਂ ਨਾਲ ਮੂੰਹ ਕਿੱਦਾਂ ਲਵੇੜਿਆ, ਤੁਹਾਡਾ ਭਲਾ ਹੋ ਜੇ ਓਏ।
ਆ
ਇੰਨੀਆਂ ਪਿੰਨੀਆਂ ਖਾ ਲਈਆਂ ਜੀ ਤੂੰ। ਕੁਰਸੀ ਅੱਗੇ ਨੂੰ ਕਰ ਲਓ ਮੰਮੀ, ਅੱਗੇ ਨੂੰ ਕਰ ਲਾ, ਇੰਨੀ ਦੂਰੋਂ ਤੁਸੀਂ ਕਿੱਦਾਂ ਖਾਓਗੇ? ਹਾਂਜੀ,
ਚਲੋ ਮੈਂ ਚੱਕ ਲੈਣੀ ਉਹਨੂੰ,
ਉਹ ਆ ਗਈ, ਉਹਨੇ ਸਾਰਾ ਕੁਝ ਖਿਲਾਰ ਦੇਣਾ।
ਚਲੋ ਸਰਵ ਫੜ ਲਾ ਫਿਰ।
ਉਹਨੂੰ ਮੈਂ ਚੱਕ ਲੈਣੀ ਆ।
ਪਿੱਛੇ
ਨਹੀਂ ਨਹੀਂ ਨਹੀਂ,
ਹਾਂ, ਨਹੀਂ ਨਹੀਂ,
ਰਹੋ ਚਾਚੀ, ਉਹਨੇ ਸਾਰਾ ਖਿਲਾਰ ਦੇਣਾ। ਬਸ।
ਕਿਆ ਉਹਨੇ ਹੱਥ ਮਾਰੇਗੀ।
ਸਰਵ ਨੇ ਫੜ ਲੈਣੀ ਆਪੇ, ਸਰਵ ਫੜ ਲਾ, ਫੜ।
ਆ ਜਾ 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 ਆ ਜਾ।
ਐਵਲੀਨ, ਆਪਾਂ ਇੱਧਰ ਆ, ਇੱਧਰ ਆ।
ਬੱਲੇ ਬੱਲੇ ਬੱਲੇ, ਚੀਜੀ ਖਾਂਦਾ ਸੀ, ਚੀਜੀ ਖਾਂਦਾ ਸੀ, ਚੀਜੀ ਖਾਂਦਾ ਸੀ, ਚੀਜੀ ਖਾਣੀ ਸੀ, ਚੀਜੀ ਖਾਣੀ ਸੀ, ਇਹ ਖਾਣੀ ਸੀ ਚੀਜੀ।
ਹਾਂ, ਆ ਵੇਖ, ਇੱਧਰ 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 ਇੱਧਰ। ਓਏ ਤਾ ਕਾਕੇ, ਤਾ ਕਾਕੇ, ਆਚੀਆਂ ਕਿਹੜੀਆਂ ਕਰਦਾ ਸੀਗਾ? ਹੈਂ, ਉਹ ਮੈਨੂੰ ਖੜਾ ਲੈਂਦੇ। ਆਚੀਆਂ ਕਿਹੜੀਆਂ ਕਰਦਾ ਸੀਗਾ ਤੂੰ?
ਉਧਰ ਦੇਖੋ, ਉਧਰ ਉਧਰ ਦੇਖੋ,
ਇੱਧਰ ਤਾ ਕਾਕੇ, ਬੋਲ ਕੇ ਦਿਖਾ ਦੇ ਚੱਲ। ਉਈ, ਬੋਲ ਕੇ ਦਿਖਾ ਦੇ।
ਉਹ ਤਾਂ ਉਹਨੂੰ ਕਰਦੀ ਆ।
ਹੈਂ, ਆਣਾ ਮੇਰੇ ਕੋਲ।
ਹਾਂ ਹਨਾ, ਉਹ ਖੁੰਡੇ ਬਹੁਤ ਮਾਰਦੀ ਹੈ, ਬੜੇ ਮਾਰਦੀ ਖੁੰਡੇ।
ਖਰੂੰਡੇ ਬੜੇ ਮਾਰਦੀ ਏ।
ਆਹੋ।
ਹਾਂ, ਉਹ ਖਰੂੰਡੇ ਬੜੇ ਮਾਰਦੀ ਏ।
ਠੀਕ ਹੈ ਜੀ, ਚਲ ਆਇਆ ਮੇਰੇ ਕੋਲ ਆਇਆ।
ਏਦਾਂ ਵੀ ਨਹੀਂ ਕਹਿਣਾ। ਆ ਉਹ ਦੇਖ, ਮੈਂ ਤੁਹਾਡੇ ਕੋਲ ਹੁੰਦੀ ਹੈ।
ਉਹ ਫੜਨਾ ਫੜਨਾ ਫੋਨ ਫੜਨਾ, ਫੋਨ ਫੜਨਾ, ਚਲ ਆ ਜਾ ਮੇਰੇ ਕੋਲ ਆ ਜਾ,
ਕੁੱਤੇ ਨਾਲ ਬੜੀ ਖੁਸ਼ ਹੋਈ ਆ,
ਉਹ ਫੋਨ ਵੱਲ ਵੇਖਦੀ
ਚੱਲ ਆ
ਉਹ ਬੈਠਾ ਨਾ ਉਹ ਸਾਹਮਣੇ
ਵਾਰ-ਵਾਰ।
ਜਾ।
ਥੱਲੇ, ਉਹਦੇ ਨਾਲ ਬੜੀ ਖੁਸ਼ ਹੋ ਗਈ ਏ, ਚੁੱਪ ਤਾਂ ਹੀ ਕਰ ਗਈ।
ਲਓ ਜੀ ਦੋਸਤੋ, ਇਹ ਹੈਗੇ ਜੀ ਮੇਰੇ ਤਾਇਆ ਜੀ ਦੇ ਬੇਟੇ ਦੀ ਬੇਟੀ ਐਵਲੀਨ ਕੌਰ। ਹਾਂ, ਮੈਂ ਤਾਇਆ ਲੱਗਦਾ ਇਹਦਾ।
ਉਹ ਲੈ ਫੜ ਲੈ ਵਾਲ, ਤੁਹਾਡੇ ਲੱਗਦਾ।
ਆਹ ਕੰਮ ਨਹੀਂ ਕਰਨਾ ਪੁੱਤ, ਆਹ ਕੰਮ ਨਹੀਂ ਕਰਨਾ।
ਮੈਂ ਤਾਏ ਦੀ ਪੋਤਰੀ ਕਿਹਾ ਨਾ, ਮੈਂ ਤਾਏ ਦੀ ਪੋਤਰੀ ਹਾਂ, ਮੈਂ ਵੀ ਤਾਇਆ ਲੱਗਣਾ।
ਅੱਗੇ ਤੂੰ ਦੋ ਤਿੰਨ ਪੱਟ ਤੇ ਮੇਰੇ ਵਾਲ, ਠੀਕ ਹੈ ਨਾ?
ਮੇਰੇ ਤਾਏ ਦੀ ਪੋਤੀ, ਪਰ ਮੈਂ ਵੀ ਤਾਇਆ ਲੱਗਦਾ।
ਹਾਂ, ਮੈਂ ਕਿਹਾ ਮੈਂ ਵੀ ਤਾਇਆ ਲੱਗਦਾ, ਦੱਸਤਾ ਮੈਂ ਤਾਂ ਪਹਿਲਾਂ ਹੀ।
ਆਹੋ, ਏਦਾਂ ਕਹਿ। ਮੈਂ ਤਾਂ ਹੀ ਨਹੀਂ ਨਹੀਂ, ਤੂੰ ਏਦਾਂ ਨਹੀਂ ਨਾ ਕਿਹਾ, ਮੇਰੇ ਤਾਏ ਦੀ ਪੋਤਰੀ, ਮੈਂ ਵੀ ਤਾਇਆ ਲੱਗਣਾ।
ਨਹੀਂ, ਮੈਂ ਕਿਹਾ ਮੇਰੇ ਤਾਏ ਦੀ ਬੇਟੇ ਦੀ ਬੇਟੀ।
ਹਾਂ, ਅੱਛਾ।
ਮੇਰਾ ਗਲਾ।
ਤੇ ਸਾਡੀ ਵੀ ਤਾਂ ਬੇਟੀ ਇਹ।
ਹਾਂ,
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਆ ਮੇਰੀ ਬੇਟੀ ਆ ਛੋਟੀ ਜੀ, ਤੇ ਅੱਜ ਪਹਿਲੀ ਵਾਰੀ ਇਹਦਾ ਦੁਮਾਲਾ ਬੰਨ੍ਹਣ ਲੱਗੇ ਆ।
ਬਸ ਬਸ
ਪਰਮਾਤਮਾ ਮਿਹਰ ਕਰੇ,
ਬਸ,
ਪਰਮਾਤਮਾ ਹਮੇਸ਼ਾ ਇਹਨੂੰ ਆਪਣੇ ਆਪਣੇ ਸਿਧਾਂਤਾਂ ਤੇ ਤਰਾਵੇ, ਹਨਾ।
ਜਿੱਦਾਂ ਤੇਰੀ ਤੋਰ ਰਹੇ।
ਨਾ ਨਾ ਪੁੱਤ, ਆ ਦੇ ਪਾਪਾ ਦੇ, ਓਏ ਕਾਕਿਆ ਕਾਕੇ,
ਨਾ ਬਸ ਬਸ ਬਾਅਦ ਚ ਕਰਦੇ ਨਹੀਂ ਸੈੱਟ, ਹੌਲੀ ਹੌਲੀ। ਇੱਧਰ ਵੇਖ, ਨਹੀਂਆਂ ਨਹੀਂ ਕਰਨੀਆਂ, ਨਹੀਂਆਂ ਨਹੀਂ ਕਰਨੀਆਂ,
ਸਰਬ ਦੀਦੀ ਆਇਓ, ਮੈਂ ਸਾਹਮਣੇ ਹੁੰਦੀ, ਇਹਨੂੰ ਫੜਿਓ।
ਨਹੀਂਆਂ ਨਹੀਂ ਕਰਨੀਆਂ ਹੈਗੀਆਂ।
ਆਓ ਆਇਓ ਆਇਓ।
ਸਰਬ ਨੂੰ ਮੈਂ ਕਿਹਾ ਭਾਂਡੇ ਛੱਡ ਕੇ ਆ ਜਾ। ਨਾ ਨਾ ਨਾ, ਉਹ ਨਾ ਨਾ ਨਾ, ਇੱਦਾਂ ਨਹੀਂ ਕਰਨਾ, ਇੱਦਾਂ ਨਹੀਂ ਕਰਨਾ,
ਵਾਹਿਗੁਰੂ। ਓ ਗੁਰੂ ਗੁਰੂ।
ਓਏ ਅਵਲੀਨ, ਓਏ ਕਾਕੇ, ਆ ਦੇ ਪਾਪਾ, ਆ ਦੇ ਪਾਪਾ,
ਇੱਦਾਂ ਨਹੀਂ ਕਰਨਾ, ਇੱਦਾਂ ਨਹੀਂ ਕਰਨਾ।
ਅੱਛਾ ਫੜ ਲੈ।
ਆ ਦੇ ਪਾਪਾ।
ਆਪ ਇੱਥੋਂ ਫੜੋ ਤੁਸੀਂ, ਇੱਥੋਂ ਇੱਥੋਂ ਬੈਠੋ ਤੁਸੀਂ, ਮੈਂ ਅੱਗੇ ਇਹਦੇ ਸਾਹਮਣੇ ਹੁੰਦੀ ਫਿਰ ਇੱਥੇ।
ਕਿੱਥੇ ਫੜਾ? ਅੱਛਾ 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 ਅੱਛਾ, ਏਦਾਂ ਵੀ ਹੋਣਾ ਪੈਂਦਾ।
ਯਾ ਯਾ।
ਦੇਖੋ ਦੇਖੋ ਬਾਬਾ, ਸਾਰੇ ਰੁਕਣਾ ਪੈਂਦਾ ਹੈ।
ਕਾਕਾ, ਚਾਚੀ ਚਾਚੀ, ਕਾਕਾ ਜੀ, ਮਮਾ ਦਾ ਕਾਕਾ ਜੀ।
ਮੰਮਾ ਦੇ ਕੋਲ ਤਾਂ ਬੈਠਾ ਪੁੱਤ, ਮੰਮਾ ਦੇ ਕੋਲ ਤਾਂ।
ਆ ਦੇ,
ਜਲਦੀ ਜਲਦੀ ਬੰਦ ਨਾ, ਜਲਦੀ ਜਲਦੀ। ਉਧਰ ਵੇਖੋ, ਉਧਰ ਵੇਖੋ,
ਆ ਦੇ।
ਉਹ ਦੇ ਪਾਪਾ, ਮੰਮੀ ਵੱਲ, ਪਾਪਾ ਵੱਲ ਦੇਖ।
ਪਾਪਾ ਵਲੋਗ ਬਣਾਉਂਦੇ ਪਏ ਆ। ਉਹ ਪਾਪਾ ਵਲੋਗ ਬਣਾਉਂਦੇ ਪਏ, ਉਹ ਦੇਖੋ।
ਕੁਕੜੂ ਕੁਕੜੂ।
ਓਏ
ਸਾਰੇ ਕੁਕੜੂ ਕੁਕੜੂ, ਕਦੀ ਕੁਝ ਕੋਈ ਕੁਝ ਲੱਗਾ ਹੋਇਆ।
ਇੱਧਰ ਇੱਧਰ ਇੱਧਰ।
ਆ ਦੇ ਆ ਦੇ ਆ ਦੇ ਆ ਦੇ, ਮੰਮਾ ਮੰਮਾ ਮੰਮਾ, ਆ ਦੇ ਆ ਦੇ।
ਓ ਬਸ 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 ਕਰ,
ਚੱਕੋ ਹੁਣ, ਚੱਕੋ, ਤੁਹਾਡੇ ਕੋਲ ਆ ਗਿਆ ਉਹਨੇ, ਤੁਹਾਡੇ ਕੋਲ ਆਉਣਾ ਤਾਂ।
ਬਸ ਬਸ ਬਸ।
ਚੱਲ ਚੱਲ
ਓ
ਚੱਲ ਚੁੱਪ ਬਾਬਾ, ਚੁੱਪ।
ਚੱਲ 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 ਚੱਲ। ਓਏ ਓਏ
ਅਕਲ
ਓ
ਓਏ ਓਏ।
ਵੇਖੀ ਨਾ।
ਲਿਆਓ, ਉਹ ਵੈਰੀ ਗੁੱਡ। ਦੇਖੋ, ਆਪਾਂ ਐਵਲੀਨ ਦੇ ਦਮਾਲਾ ਸਜਾਤਾ ਜੀ। ਦੋਸਤੋ ਦੱਸੋ ਕਿਵੇਂ ਦਾ ਬੱਜਾ ਤੇ ਐਵਲੀਨ ਦਾ ਦਮਾਲਾ?
Very good.
ਉਹ ਐਵਲੀਨ ਦਮਾਲੇ ਨਾਲ ਦਮਾਲਾ ਬੰਨ ਲਿਆ ਐਵਲੀਨ ਨੇ, ਹੈ?
ਉਹ ਬੱਬਾ ਤਾਂ ਨੋ ਬੜੇ ਬੰਦ ਮੇਰ ਕੀਤਾ।
ਐਵਲੀਨ ਨੇ ਦਮਾਲਾ ਬੰਨ ਲਿਆ। ਬਾਹਰ ਆਇਆ, ਬਾਹਰ ਆਇਆ, ਚੱਲ ਬਾਹਰ ਆਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਅੱਛਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਚੱਲ ਫੇਰ ਇੱਕ ਵਾਰੀ ਬਾਹਰ ਹੋ ਕੇ ਸਤਿ ਸ੍ਰੀ ਅਕਾਲ।
ਜੋ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਆ ਜਾ।
ਵੈਰ ਹੁਣ ਚੱਕਰ ਲੱਗ ਪਿਆ ਫੇਰ ਹੌਲੀ ਹੌਲੀ।
ਹਾਂ।
ਬਾਹਰ ਆਇਆ, ਬਾਹਰ। ਦੋਨੇ ਸੇਮ ਹੀ ਲੱਗਦੇ, ਬਚਪਨ ਦੀ ਫੋਟੋ ਹੋਈ ਨਹੀਂ ਤੇਰੀ ਇਦਾਂ ਦੀ।
ਆਹੋ, ਸਹੀ ਗੱਲ ਹੈ।
ਹਾਂ, ਇੱਧਰ ਇੱਧਰ, ਹੁਣ ਮੋੜੋ ਇੱਧਰ, ਹੁਣ ਮੋੜੋ ਇੱਧਰ। ਹਾਂ, ਲਓ ਜੀ, ਆਹ ਹੈਗਾ ਜੀ ਡੈਡ, ਆ ਹੈਗੀ ਬੇਟੀ। ਆਪਣਾ ਸੋਹਣਾ ਸੋਹਣਾ ਕਾਕਾ ਤਿਆਰ ਹੋ ਗਿਆ ਸੀਗਾ। ਕਾਲਾ ਰੰਗ ਤਾਂ ਬੰਨੇ, ਨਜ਼ਰ ਨਾ ਲੱਗੇ ਸਾਡੀ ਵੀ, ਨਾ ਕਿਸੇ ਹੋਰ ਦੀ, ਹੈ ਨਾ? ਨਜ਼ਰ ਨਹੀਂ ਲੱਗਣੀ ਚਾਹੀਦੀ ਹੁਣ।
ਉਹਨੇ ਕਹਿਣਾ ਮੈਂ ਕਿਤੇ ਬੰਦ ਤੇ ਨਜ਼ਰ ਲੱਗ ਲੱਗ ਰਿਹਾ।
ਹੋ ਹੋ, ਵਾਹ ਯਾਰ।
ਨੀਂਦ ਆਉਂਦੀ? ਚੱਲ ਆ ਜਾ ਪਾਪਾ ਕੋ, ਪਾਪਾ ਕੋ ਆਇਆ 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 ਆਇਆ।
ਹਾਂ, ਚਲੋ ਸੇਮ, ਦੋਨੋਂ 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 ਸੇਮ ਹੋ ਜਾਣੇ ਹੁਣ।
ਆਏ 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 ਹਾਏ, ਓਏ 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 ਓਏ।
ਆਈ, ਵੈਰੀ ਗੁੱਡ। ਆਪਾਂ ਤਿੰਨੇ ਤਿੰਨੇ ਹੁੰਨੇ ਬਲੈਕ ਬਲੈਕ।
ਯਾ।
ਚਲ ਇੱਧਰ ਚੱਲ।
ਲਓ ਜੀ, ਲਓ ਜੀ, ਫਾਈਨਲੀ ਆਪਾਂ ਕੁੜੀ ਦੇ ਡੈਡੀ ਦੇ ਵੀ ਦਮਾਲਾ ਬੰਨਤਾ, ਕੁੜੀ ਦੇ ਵੀ ਦਮਾਲਾ ਬੰਨਤਾ। ਮੈਂ ਤੇ ਆਪਣੇ ਪਹਿਲਾਂ ਬੰਨਿਆ ਸੀਗਾ ਬਲੈਕ ਕਲਰ ਦਾ, ਤਿੰਨੇ ਬਲੈਕ ਹੋ ਗਏ ਆਪਾਂ,
ਆ ਲਓ ਫੜੋ, ਖਿੱਚੋ ਫੋਟੋ।
ਆਹੋ ਆਹੋ।
ਹਨਾ? ਹਵਲੀ ਨਾ ਉਧਰ ਵੇਖ, ਉਧਰ ਵੇਖ।
ਤਿੰਨੋਂ ਇੱਕੋ ਵਰਗੇ ਲੱਗਣੇ ਪਤਾ
ਹਾਂਜੀ ਵੀਵਰਸ, ਦੱਸਿਓ ਜੀ, ਦੋਸਤੋ ਦੱਸਿਓ ਸਾਨੂੰ ਸਾਡੇ ਦਮਾਲੇ ਕਿੱਦਾਂ ਦੇ ਲੱਗਦੇ ਬੱਝੇ ਹੋਏ ਸਾਰਿਆਂ ਦੇ।
ਓਏ ਓਏ
ਨੋਈਆਂ ਨਹੀਂ ਕਰਨੀਆਂ, ਨੋਈਆਂ ਨਹੀਂ ਕਰਨੀਆਂ,
ਓਏ, ਨਹੀਂ ਕਰਨੀਆਂ।
ਬਸ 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 ਕਰ, ਬਸ ਕਰ।
ਨੋਈਆਂ ਨਹੀਂ ਕਰਨੀਆਂ ਕਾਕੇ।
ਓਏ ਐਵਲੀਨ,
ਆ ਆ ਫੇ ਆ ਦੇ।
ਐਵਲੀਨ, ਉਹਦੇ ਮੰਮਾ।
ਉਹ ਫੋਟੋ ਫੋਟੋ। ਲਓ ਜੀ, ਦਮਾਲੇ ਬੰਨ ਕੇ ਸਾਰਿਆਂ ਦੀ ਫੋਟੋਗ੍ਰਾਫੀ ਹੋ ਰਹੀ ਹੈ ਵਾਰੀ ਵਾਰੀ।
ਇੱਧਰ ਹੀ ਫੋਟੋਗ੍ਰਾਫਿੰਗ ਸਾਰੀ ਸ਼ੁਰੂ ਕੀਤੀ ਹੈ।
ਆਹ ਦੇਖੋ ਜੀ, ਫੋਟੋਗ੍ਰਾਫਰ ਬੜੀ ਦੂਰੋਂ ਸੱਦੇ ਆਪਾਂ।
ਤੇ
ਹਾਂ, ਫੋਟੋਗ੍ਰਾਫੀ ਹੋ ਰਹੀ ਹੈ ਜੀ, ਦੇਖੋ।
ਚਲੋ ਪਿੱਛੇ ਕਹਿੰਦੀ ਆਓ ਇੱਥੇ ਫੋਟੋ ਖਿਚਾਓ ਸਾਡੇ ਨਾਲ।
ਉਹ ਲੈ
ਇੱਧਰ
ਵੈਰੀ ਗੁੱਡ।
ਮਿਰਚ।
ਇੱਧਰ ਇੱਧਰ ਦੇਖ।
ਐਵਲੀਨ, ਐਵਲੀਨ, ਆਹੋ,
ਪਿੱਛੇ ਪਿੱਛੇ ਗ੍ਰੀਨਰੀ ਬਹੁਤ ਸੋਹਣੀ ਆਉਂਦੀ ਪਈ ਨਾ।
ਆਹ ਦੇ
ਪਿੱਛੇ ਬਹੁਤ ਸੋਹਣਾ ਆ ਰਿਹਾ ਨਾ।
ਹਾਂ
ਐਵਲੀਨ,
ਆਹ ਦੇ ਆਹ ਦੇ ਆਹ ਦੇ ਆਹ ਦੇ ਮੰਮਾ, ਆਹ ਦੇ
ਕਾਕੇ
ਐਵਲੀਨ,
ਮੰਮਾ, ਆਹ ਦੇ ਮੰਮਾ।
ਆ ਕਾਕੇ, ਚੱਲ ਤੇਰੇ ਤੇ ਫੋਕਸ ਕਰੀਏ ਹੁਣ।
ਇੱਧਰ। ਸਾਰੇ ਤਾਂ ਬੁਲਾਉਣ ਦੇ ਵਿਚਾਰੀ ਕੀ ਕਰੇ।
ਐਵਲੀਨ ਪੁੱਤ, ਕੀ ਕਰਦਾ ਸੀਗਾ? ਹੋਏ ਹੋਏ ਹੋਏ, ਡੈਡੀ ਨਾਲ ਤਾਂ ਦਮਾਲਾ ਬੰਨਿਆ ਤੂੰ ਵੀ, ਹੈਂ?
ਉਹ ਨਾ ਤੁਸੀਂ ਬਾਬਾ ਤੁਹਾਡੀ ਬਾਤ ਸੁਣ ਕੇ ਰੋਣ ਲੱਗ ਜਾਂਦੀ ਉਹ।
ਚਲੋ ਬਾਤ ਕਰੋ ਹੁਣ।
ਨਾ ਚੱਲ ਮੈਂ ਚੁੱਪ ਕਰ ਗਿਆ ਭਰਾਵਾ, ਚੁੱਪ ਕਰ ਗਿਆ। ਲੈ ਲਓ ਜੀ, ਫਾਈਨਲੀ ਐਵਲੀਨ ਸਾਡੀ ਚੱਲੀ ਹੈ ਹੁਣ, ਸਾਡਾ ਦਿਲ
ਆਹੋ,
Bye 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 bye, tata.
ਹੋ ਗਿਆ ਉਦਾਸ। Bye ਕਰੀ ਜਾਂਦੀ, ਹੁਣ ਖੁਸ਼ ਹੋ ਗਈ ਆ।
Bye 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 bye
Bye bye Avleen, tata ਕਰਨ ਲੱਗੀ ਹੁਣ ਸਾਨੂੰ,
ਗੱਡੀ 'ਚ ਬੈ ਖੁਸ਼ ਹੋ ਗਿਆ।
bye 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 bye
bye ਕਰ
bye bye ਕਰਨ ਲੱਗੀ ਆ, ਹੈਂ?
bye bye.
ਹੁਣ ਸਾਨੂੰ ਸਾਈਡ ਕਰਕੇ ਜਾਣਾ ਤੂੰ, ਹੈਂ? ਤੂੰ ਰਹਿ ਜਾ ਸਾਡੇ ਕੋਲ, ਆ ਜਾ, ਆ ਜਾ, ਆ ਜਾ, ਤੇ ਡੇਲੀ ਵਲੌਗ ਬਣਿਆ ਕਰਨਗੇ ਫਿਰ।
ਜਾ ਜਾ, ਚੱਲ ਜਾ ਕਰ।
ਹਾਂ, ਆ ਜਾ,
Bye bye, tata.
ਚਲੋ ਠੀਕ ਆ, ਘਰੇ
ਚਲੋ ਠੀਕ ਹੈ,
Okay, bye bye
ਐਵਲੀਨ,
okay okay, ਚਲੋ।
bye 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 bye.
Okay, bye bye.
Bye ਲੈ ਬਾਏ।
ਆਪਾਂ ਹੋ ਗਏ ਰੈਡੀ, ਜਾ ਰਹੇ ਹਾਂ ਗੁਰਦੁਆਰਾ ਸਾਹਿਬ ਅੱਜ। ਅੱਜ ਉੱਥੇ ਆਪਾਂ ਤਬਲਾ ਵੀ ਵਜਾਵਾਂਗੇ। ਅੱਜ ਬਾਬਾ ਜੀ ਨੇ ਬੜੇ ਦਿਨਾਂ ਬਾਅਦ ਸਾਨੂੰ ਯਾਦ ਕੀਤਾ, ਅੱਜ ਤਬਲੇ ਦੀ ਹਾਜ਼ਰੀ ਭਰਨੀ। ਆਪਾਂ ਕੀਰਤਨ ਕਰਨ ਜਾ ਰਹੇ ਹਾਂ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਅੱਜ ਜਨਮ ਦਿਹਾੜਾ ਮਨਾ ਰਹੇ ਸਾਡੇ ਗੁਰਦੁਆਰਾ ਸਾਹਿਬ, ਉੱਥੇ ਜਾ ਰਹੇ ਹਾਂ ਆਪਾਂ। ਹੋ ਗਿਆ ਰੈਡੀ, ਤਬਲਾ ਮੇਰਾ ਉਹ ਪਿਆ ਇੱਦਾਂ, ਦਿਖਾ ਦਿਓ ਵੀ ਤਬਲਾ, ਦਿਖਾ ਦਿਓ। ਆਹ ਪਿਆ ਜੀ ਤਬਲਾ, ਬੜੇ ਦਿਨਾਂ ਬਾਅਦ ਅੱਜ ਮੈਂ ਤਬਲਾ ਵਜਾਉਣਾ ਵੈਸੇ। ਚਲੋ ਕਲਿੱਪ ਲਾਵਾਂਗੇ ਵਿੱਚ ਆਪਾਂ ਕੀਰਤਨ ਦੇ ਜ਼ਰੂਰ। ਆਪਾਂ ਨਾ ਗੁਰਦੁਆਰਾ ਸਾਹਿਬ ਤੋਂ ਵਾਪਸ ਆ ਗਏ ਆ ਤੇ ਹਾਜ਼ਰੀ ਭਰੇ ਆ ਆਪਾਂ ਕੀਰਤਨ ਦੀ। ਸੌਰੀ, ਮੈਂ ਨਾ ਅੱਜ ਵੀਡੀਓ ਬਣਾ ਨਹੀਂ ਸਕਿਆ ਕਿਉਂਕਿ ਜੇ ਮੇਰੇ ਨਾਲ ਜਿਹੜਾ ਮੇਰੇ ਨਾਲ ਮੁੰਡਾ ਗਿਆ ਸੀ ਨਾ, ਉਹਨੂੰ ਫਿਰ ਥੋੜ੍ਹਾ ਜਲਦੀ ਆਉਣਾ ਪਿਆ, ਇਸ ਕਰਕੇ ਸਰਬ ਘਰ ਸੀਗੇ ਤੇ ਫਿਰ ਮੈਂ ਇਕੱਲਾ ਹੀ ਸੀਗਾ। ਤੇ ਆਪਾਂ ਹੁਣ ਕੀਰਤਨ ਦੀ ਹਾਜ਼ਰੀ ਭਰ ਕੇ ਆ ਗਏ ਆ ਘਰ, ਤੇ ਆਪਾਂ ਫਿਰ ਸਰਬ ਵੀਡੀਓ the and ਕਰ ਦਈਏ ਇੱਥੇ ਹੁਣ ਫਿਰ, ਹੈਨਾ?
ਹਾਂਜੀ ਹਾਂਜੀ ਜੀ, ਜ਼ਰੂਰ ਜੀ, ਹਾਂਜੀ।
ਸੋ ਦੋਸਤੋ, ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਉਹੀ ਸੁਨੇਹਾ ਜਿਹੜਾ ਆਪਾਂ ਹਰ ਵੀਡੀਓ ਦੇ ਵਿੱਚ ਦੇਈਦਾ ਹੁੰਦਾ, ਊੜਾ ਤੇ ਜੂੜਾ ਸਾਂਭ ਕੇ ਰੱਖੋ ਜੀ, ਪੰਜਾਬੀ ਮਾਂ ਬੋਲੀ ਨਾਲ ਪਿਆਰ ਕਰੋ ਜੀ, ਨਸ਼ੇ ਦਾ ਤਿਆਗ ਕਰੋ।
ਹਾਂਜੀ
ਤੇ ਜਿਹੜਾ ਆਪਾਂ ਹੁਣ ਇੱਕ ਨਵੀਂ ਚੀਜ਼ ਸ਼ੁਰੂ ਕੀਤੀ ਹੈ ਜੀ, ਜਾਗੋ ਪੰਜਾਬੀਓ ਨਸ਼ਾ ਤਿਆਗੋ ਪੰਜਾਬੀਓ।
ਹਾਂਜੀ ਹਾਂਜੀ। ਜਾਗੋ ਪੰਜਾਬੀਓ, ਨਸ਼ਾ ਤਿਆਗੋ ਪੰਜਾਬੀਓ।
ਇੱਕ ਵਾਰੀ ਫਿਰ ਤੋਂ, ਜਾਗੋ ਪੰਜਾਬੀਓ ਨਸ਼ਾ ਤਿਆਗੋ ਪੰਜਾਬੀਓ।
ਜਾਗੋ ਪੰਜਾਬੀਓ, ਨਸ਼ਾ ਤਿਆਗੋ ਪੰਜਾਬੀਓ।
ਸੋ ਦੋਸਤੋ, ਅੱਜ ਦੇ ਵਲੌਗ ਦਾ ਇੱਥੇ ਐਂਡ ਹੋਣ ਜਾ ਰਿਹਾ ਜੀ। ਵੀਡੀਓ ਵਧੀਆ ਲੱਗੇ ਤੇ ਵੀਡੀਓ ਲਾਈਕ ਕਰੋ, ਸ਼ੇਅਰ ਕਰੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰਿਓ ਤਾਂ ਜੋ ਤੁਹਾਨੂੰ ਸਾਡੇ ਆਉਣ ਵਾਲੇ ਵਲੌਗ ਸਭ ਤੋਂ ਪਹਿਲਾਂ ਮਿਲ ਜਾਣ। ਫਿਰ ਮਿਲਾਂਗੇ ਇੱਕ ਨਵੇਂ ਵਲੌਗ ਦੇ ਨਾਲ, ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।